ਅੱਜ ਉਹ ਇਨਸਾਨ ਆ ਰਿਹਾ ਜਿਹਦਾ ਦਰਜਾ ਮਾਂ ਤੋਂ ਵੀ ਜ਼ਿਆਦਾ ਏ ਸਾਡੀ ਜ਼ਿੰਦਗੀ ਦੇ ਵਿੱਚ, ਜਿਹਨੇ ਮੈਨੂੰ ਪਾਲਿਆ, ਮੈਨੂੰ ਨਾਨਕਿਆਂ ਨੇ ਹੀ ਪਾਲਿਆ। ਮੈਂ ਕੁਛ ਮਹੀਨਿਆਂ ਦੀ ਉੱਥੇ ਚਲੀ ਗਈ ਸੀ, ਤਾਂ ਮਾਂ ਤੋਂ ਵੀ ਜ਼ਿਆਦਾ ਸਾਡੀ ਨਾਨੀ ਮਾਂ।
ਸਤਿ ਸ੍ਰੀ ਅਕਾਲ। ਲਓ ਬਾਈ, welcome welcome in Canada.
Thank you.
ਕਿਹੜਾ ਆ ਆਪਣਾ ਨਾ ਸਮਾਨ ਛੱਡ ਦੋ।
ਹਾਂ।
ਹਾਂਜੀ, ਲੜਕੀ ਕਹਿੰਦੇ ਹੁਣ ਕੈਨੇਡਾ ਵਾਲੀ ਹੋਊਗੀ। ਹੋਰ ਪਹੁੰਚ ਗਏ ਭਾਈ, ਹੁਣ ਚੱਲੇ ਅਸੀਂ ਦੀਦੀ ਕੋਲ ਨੂੰ।
ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ ਤੇ ਆ ਗਿਆ ਜਿਹੜੇ ਬੰਦੇ ਦਾ ਸਾਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਆ ਗਿਆ। ਕੌਣ ਆ ਗਿਆ? ਕੌਣ ਆ ਗਿਆ?
ਉਹ ਦੇਖੋ ਕੌਣ ਖੜਾ ਸਾਹਮਣੇ, ਆਹ ਦੇਖੋ ਕੌਣ ਖੜੀ ਝੋਨਾ ਬੇਬੀ ਕਰਾ,
ਕੌਣ ਆ ਗਿਆ?
ਨੀ ਮੇਰੇ ਚਿੜੇ, ਨੀ ਮੇਰਾ ਗੋਲੂ ਸੋਹਣਾ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਝੋਨਾ ਬੇਬੀ।
ਫੇਰ ਮੈਨੂੰ ਨੀਚੇ।
ਸਾਨੂੰ ਵੀਡੀਓ ਕਾਲ ਲਾ ਲਿਓ।
ਹਾਂ, ਪਹੁੰਚ ਗਈ ਲੜਕੀ ਸਾਡੀ।
ਹੋਰ ਤੁਸੀਂ ਬਣਾਤੀ ਕੈਨੇਡਾ ਵਾਲੀ ਭਾਈ।
ਹਾਂ, ਕਿਉਂ ਅਸੀਂ ਕਾਹਤੇ, ਤੁਸੀਂ ਸਾਨੂੰ ਬਣਾਇਆ ਹਨਾ ਵੀ।
ਦੇਖ ਲੈ। ਹੋਰ ਹਾਂ ਹਾਂ।
ਹੋਰ ਕੀ,
ਹਾਂ, ਅਸੀਂ ਇੱਥੇ ਤੱਕ ਪਹੁੰਚੇ ਆ।
ਦੇਖ ਲੈ।
ਆ ਮੰਜਾ ਵੀ ਬੁਣਨਾ ਬੀਬੀ ਹਲੇ ਆਪਾਂ।
ਹਾਂ ਪੁੱਤ, ਸਾਰਾ ਕੁਝ ਕਰਾਂਗੇ।
ਔਰੇਂਜ ਔਰੇਂਜ ਸਾਡੀਆਂ ਮੈਚਿੰਗਾਂ ਮਾਮੇ ਭਾਂਜੇ ਦੀਆਂ।
ਨਿਸ਼ਚੂ ਦੀ ਪੜਨਾਨੀ ਤੇ ਮੇਰੀ ਨਾਨੀ ਆ ਗਏ।
ਹਾਂ। ਆ ਗਏ ਭਾਈ।
ਸਾਡੇ ਕੋਲ ਓਲੀਵ ਆਇਲ ਹੁੰਦਾ, ਸਰੋਂ ਦਾ ਘੱਟ ਹੀ ਹੁੰਦਾ। ਕਿੱਥੇ ਕਾ
ਨਾ ਤੁਹਾਨੂੰ ਹੁਣ ਦਿਖਾ ਤਾਂ ਰਿਹਾ।
ਮੂੰਹ ਮਿੱਠਾ ਕਰ ਲੈ। ਸਾਰੀ ਖਾ ਲੇਗੀ? ਖਾ ਲੈ, ਭੁਰ ਜਾਣਾ।
ਦੇਖ ਦੇਖ,
ਨਿਸ਼ਚੂ ਕੀ ਕਰ ਦੇਖੀ ਜਾਂਦਾ?
ਨੈਟੂ ਐ ਦੇਖੀ ਜਾਂਦਾ ਵੀ ਇਹ ਕੀ ਆ ਗਿਆ।
ਨਹੀਂ, ਕੀ ਹੋ ਗਿਆ ਮੰਮਾ ਨੂੰ?
ਮੈਂ ਵੀ ਕਹਿੰਦਾ ਇੱਕ ਤਾਂ ਐ ਦੇਖਦਾ ਨਾ ਵੀ ਇਹ ਜਿਹੇ ਡਰੈਸਿੰਗ ਸੈਂਸ ਵਾਲਾ ਤਾਂ ਕੋਈ ਹੁਣ ਤੱਕ ਆਇਆ ਨਹੀਂ, ਵੀ ਸੂਟਾਂ ਸਾਟਾਂ ਜਿਹੇ ਵਾਲਾ, ਵੀ ਸੂਟਾਂ ਜਿਹੇ ਵਾਲਾ ਕੌਣ ਆ ਗਿਆ ਇਹ?
ਦੇਖੀ ਦੇਖੀ, ਰਾਤ ਹੋਇਆ ਪਿਆ। ਕੌਣ ਆ ਗਿਆ ਪੁੱਤ?
ਇਹ ਕੌਣ ਆ ਗਿਆ? ਹੈਂ? ਕੌਣ ਆ ਗਿਆ?
ਆ ਜਾ ਜੀ।
ਕੌਣ?
ਹਾਂ, ਹੈ ਆਪਣਾ ਘਰ। ਕੀ ਕਰਦਾ ਭਾਈ ਮੇਰੇ ਕੱਚੂ?
ਤੂੰ ਤਾਂ ਚੁੰਨੇ ਹੋ ਗਈ।
ਮੇਰਾ ਗੋਲ ਗੱਪਾ ਦਾ, ਮੇਰਾ ਰਾਜਕੁਮਾਰ ਹੈ, ਕੀ ਕਰਦਾ ਭਾਈ?
ਨਹੀਂ, ਤੂੰ ਤਾਂ ਚੁੰਨੇ ਹੋ ਗਈ। ਹੈਂ? ਤੂੰ ਤਾਂ ਚੁੰਨੇ ਹੋ ਗਈ।
ਫਿਰ ਚੱਕੂ ਪੁੱਤ ਮੈਂ ਚੱਲ ਜੀ।
ਆਏ ਆਏ, ਇੰਨਾ ਚੋਰਾ ਕ੍ਰਿਕਟ ਬੈਟ ਬੋਲ।
ਹਾਂ, ਮੈਂ ਕਹੂੰਗਾ ਵੀ ਕੱਢ ਦੇ।
ਹਾਂ, ਤੇ ਬਾਲ ਕਹਿੰਦਾ,
ਹਾਂ, ਬੋਲ, ਕਿੰਨੀ ਸੋਹਣੀ ਹੈ।
ਬੋਲ ਕਿੱਥੇ ਆ ਬੋਲ? ਮਿੱਚੀ ਖੇਡਿਆ ਕਰੂਗਾ ਭਾਈ ਇਹਦੇ ਨਾਲ। ਲੈ ਲੋ, ਐ ਐ ਫੜ ਲੋ।
ਹਾਂ, ਸੱਚੇ ਕਿੰਨਾ ਚਿਰ ਹੋ ਗਿਆ।
ਉਹ ਕਹਿੰਦਾ ਮੈਨੂੰ ਵੀ ਲਓ।
ਉਹ ਕਹਿੰਦਾ ਮੈਨੂੰ ਵੀ ਲਓ ਵਿੱਚ ਆ ਗਿਆ ਉਹਦੇ। ਆ ਜਾਓ ਚੋਨੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆਪਾਂ ਤਿੰਨੇ ਜਾਣੇ ਆਏ ਤੜੀ।
ਪਤਾ ਕਿੰਨੇ ਜਾਣੇ।
ਇਹ ਆ ਜਾਓ ਭਾਈ।
ਹਾਂ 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 ਪੁੱਤ।
ਹੋ ਕੇ ਅਸੀਂ ਇੱਥੇ ਬਹਿ ਗਏ ਸੀ ਜੱਸ ਦੀ ਵੇਟ ਕਰਦੇ ਵੀ ਕਹਿੰਦੇ ਉਹਨਾਂ ਟਾਈਮ ਕੁਛ ਨਹੀਂ ਖਾਣਾ ਪੀਣਾ, ਉਹਨਾਂ ਟਾਈਮ ਜੱਸ ਨਹੀਂ ਆਉਂਦਾ। ਆ ਗਈ ਜੀਪ।
ਕਿੰਨੇ ਦਾ
ਯੇ
ਮੈਂ ਸਦਕੇ ਜਾਵਾਂ ਮੇਰੇ ਪੁੱਤ ਆ ਗਿਆ ਜੀ।
ਸਤਿ ਸ਼੍ਰੀ ਅਕਾਲ ਬੀਬੀ, ਠੀਕ ਹੋ?
ਹਾਂ ਪੁੱਤ, ਠੀਕ ਹੈ।
ਆ ਗਈ ਸਹੀ ਸਲਾਮਤ।
ਹੋਰ ਠੀਕ ਹੈ। ਤੇਰਾ ਪੁੱਤ ਸੋਹਣਾ ਦਿੱਤਾ ਹੈ।
ਓਏ, ਤੂੰ ਥੱਲੇ ਨਾ ਗਿੱਜੀ ਨਿਸ਼ੋ, ਕੋਈ ਮਰਜ਼ੀ ਜੱਫੀ ਪਾਵੇ, ਇਹ ਵਿੱਚ ਆ ਕੇ ਵਿੱਚ ਮੁੱਖ ਪ੍ਰਧਾਨਗਿਰੀ ਘੋਟਦਾ ਏ।
ਨਾ ਨਾ, ਕੋਈ ਨਾ, ਕੋਈ ਨਾ ਬਤਾ। ਕੌਣ ਆ ਗਿਆ? ਕੌਣ ਆ ਗਿਆ? ਕੌਣ ਆ ਗਿਆ?
ਹਾਂਜੀ, ਕਹਿੰਦਾ ਆ ਗਿਆ ਨਾ ਦੇਖੀ
ਹਾਂ, ਇਹ ਆ ਗਏ ਨਾਨੀ, ਨਾਨੀ ਜੀ,
ਹਾਂ,
ਦੱਸ ਦੇ।
ਨਾਨੀ ਜੀ ਆ ਗਏ।
ਪਾਪਾ ਪਾਪਾ
ਕੇਕ ਕੱਟਣ ਦੀ ਸੈਰੇਮਨੀ ਹੁਣ ਰਾਤ ਨੂੰ ਹੋਣ ਲੱਗਿਆ, ਕਿਉਂਕਿ ਇਹ ਦੋਵੇਂ ਮੁੰਡੇ ਰਾਤ ਨੂੰ ਫ੍ਰੀ ਸੀਗੇ। ਦੂਸਰਾ ਮੁੰਡਾ ਆਪਣੇ ਗਿਫਟ ਟਰਾਈ ਕਰਕੇ ਦੇਖ ਰਿਹਾ ਪਾ ਪਾ ਕੇ। ਦਿਖਾਇਓ ਕੇਕ।
ਹਾਂ, ਪਾਪਾ ਪਾਪਾ ਹਾਂ।
ਹਾਂ, ਕਿੰਨਾ ਸੋਹਣਾ ਹੈ। ਹੈਪੀ ਬਰਥਡੇ ਕਹਿਣਾ ਹੈ, ਓਕੇ? ਇਹਨੂੰ ਹੈਪੀ ਬਰਥਡੇ ਦਾ ਹੀ ਪਤਾ ਹੈ।
Congratulations.
Happy birthday to you, happy birthday to you
Day to you. Congratulations, celebrations, congratulations,
and celebrations, congratulations and celebrations.
ਖਾ ਲੈਣੇ BB.
celebrations.
ਬੀਬੀ ਕੈਨੇਡਾ ਪਹੁੰਚਣ ਦੀਆਂ ਬਹੁਤ ਜ਼ਿਆਦਾ ਮੁਬਾਰਕਾਂ, ਬਹੁਤ ਜ਼ਿਆਦਾ।
ਬਹੁਤ ਬਹੁਤ ਵਧਾਈਆਂ ਭਾਈ, ਲੜਕੀ ਨੂੰ ਵਧਾਈਆਂ ਬਹੁਤ ਬਹੁਤ।
ਵਧਾਈਆਂ।
ਹਾਂ,
ਚਮਟਾ ਦਾ ਦੇ ਦੇ।
ਦਿੰਦੀ ਆ।
ਅੱਛਾ,
ਬਹੁਤ।
ਨਿਸ਼ਚੋ ਕਰਕੇ ਅਸੀਂ ਉਹ ਟੇਬਲ ਵੱਡਾ ਨਹੀਂ ਲਾਇਆ, ਹੁਣੇ ਬਹੁਤ ਚਿੰਤਾ ਕਰਦਾ, ਉਹ ਅੰਦਰ ਲਾਇਆ ਹੋਇਆ ਤਾਂ ਛੋਟਾ ਟੇਬਲ ਲਾਇਆ।
ਬਾਹਰ ਹੈ।
ਸਮਾਨ ਦੀ ਫੋਲਾ ਫਰਾਲੀ ਕਰਨ ਲੱਗਿਆ, ਰੋਟੀ ਖਾਂਦੀ ਸਾਰ ਆਉਂਦੀ ਸਾਰ। ਹੁਣ ਦੇਖਦੇ ਆ ਕਿਹਦੇ ਲਈ ਕੀ ਆਇਆ ਇੰਡੀਆ ਤੋਂ।
ਉਹ ਵਿੱਚੇ ਖੰਨੀ ਉਹ ਕਰਦਾ ਉੱਤੇ ਫੋਨ।
ਠੀਕ ਠੀਕ ਆ। ਪਹਿਲਾ ਗਿਫਟ ਕਿਹਦਾ ਹੈ?
ਆਹ ਹੈ ਕੁੜਤਾ।
ਕੁੜਤਾ, ਧੋਤੀ ਕੁੜਤਾ ਸੂਟ ਜੱਸ ਦਾ।
ਨਹੀਂ, ਮੈਨੂੰ ਮੇਰਾ ਹਾਂ
ਹਾਂ
ਹਾਂ,
ਨਹੀਂ ਚੜਾਈ ਆ। Thank you ਬੀਬੀ।
ਹਾਂ,
ਤੋਲਦਾ
ਜੱਸ ਦਾ ਜਿਹੜਾ ਗਿਫਟ ਸੀ ਜੱਸ ਨੇ ਪਾ ਵੀ ਲਿਆ, ਇਹਦੇ ਨਾਲ ਧੋਤੀ ਆ, ਉਹ ਨਹੀਂ ਪਾਈ ਹਲੇ। ਇਹ ਜੱਸ ਨੂੰ ਬੀਬੀ ਲੈ ਕੇ ਆਈ ਗਿਫਟ ਤੇ ਬਹੁਤ ਸੋਹਣਾ, ਇਹਦੇ ਨਾਲ ਬਲੈਕ ਕਲਰ ਦੀ ਧੋਤੀ ਆ, ਮੈਨੂੰ ਬਹੁਤ ਸੋਹਣਾ ਲੱਗਿਆ ਬੀਬੀ ਦਾ।
ਹੋਰ ਬਹੁਤ ਘੈਂਟ ਸਿਰਾ।
ਹਾਂ ਦੇਖੀ ਅੱਖ ਜੱਸ ਦੀ ਇੱਧਰ ਆ ਵੀ ਹੋਰ ਕੁਝ ਮਿਲੂਗਾ।
ਸੇ ਆ ਨੇ ਪੁੱਤ, ਮੈਂ ਕਹਾ ਨੇ।
ਹੋਰ ਕੁਝ ਵੀ ਆਉਂਦਾ ਉੱਡਿਆ। ਹਾਂਜੀ, ਇਹ ਵੀ ਮੇਰੇ ਨੇ ਵੀ ਫੇਰ ਲੱਗੀ ਲੋਟਰੀ ਸਿਰਾ।
ਹਾਂ ਹਾਂ।
ਦਿਖਾਓ। ਸ਼ਰਟਾਂ ਨੇ ਮੈਨੂੰ ਲੱਗਦਾ ਦੋਨੋਂ ਹਨਾ, ਜਿਹੇ ਜਿਹੀਆਂ ਤੁਸੀਂ ਪਾਉਂਦੇ ਹੋ।
ਇੱਕ ਪੈਂਟ ਹੈ।
ਅੱਛਾ, ਇੱਕ ਪੈਂਟ।
ਹਾਂ।
ਸਾਈਜ਼ ਨਹੀਂ ਦਿਖਾਉਣਾ ਮੈਂ।
ਚੰਗਾ, ਬਹੁਤ ਸੋਹਣੀ ਆ। ਜੱਸੇ ਤੁਸੀਂ ਤਾਂ ਐਂ ਬਹੁਤ ਟਾਈਮ ਲਾਉਂਗੇ। ਹਾਂ ਹਾਂ, ਮੈਨੂੰ ਲੱਗਦਾ ਇਹ ਖੁੱਲੀ ਹੋਊਗੀ ਤੁਹਾਡੇ ਹੁਣ।
ਘੈਂਟ ਆ ਨਾ। ਕੱਪੜੇ ਬਹੁਤ ਸੋਹਣਾ। ਹੁਣ ਦੇਖਦੇ ਆ।
ਆ ਵੀ ਖੁੱਲੀ ਲੱਗਦੀ ਆ ਹੁਣ ਮੈਨੂੰ, ਹੁਣ ਖੁੱਲੀਆਂ ਲੱਗਦੀਆਂ ਨੇ।
ਨਹੀਂ, ਖੁੱਲੀ ਨਹੀਂ ਹੈਗੀ ਕਦੋਂ ਨਹੀਂ ਲੱਗਦਾ।
ਨਹੀਂ, ਠੀਕ ਆਉਣਗੀਆਂ।
ਆਹ ਕਾਰਗੋ ਪੈਂਟ ਆ।
ਸਟ੍ਰੇਟ ਕਰ ਕੋ।
ਸ਼ੁਕਰ ਆ ਤੁਹਾਨੂੰ ਇਹੋ ਜਿਹੀ ਮਿਲੀ ਹੈ ਨਾ ਕਿੰਨੇ ਟਾਈਮ ਬਾਅਦ।
ਸਹੀ ਗੱਲ ਹੈ, ਬਹੁਤ।
ਇਹ ਨੀਚੀ ਦੇ ਗਿਫਟ ਦੇਖੀਏ ਪੁੱਤ।
ਆ ਨੇ ਇਹ ਪੜਦਾ ਦੇਖ ਲਓ।
ਇਹ ਖਲਾਰੇ ਪਾਈ ਜਾਂਦਾ।
ਬਾਅਦ ਚ ਪਾ ਕੇ ਦਊਂਗਾ।
ਅੱਛਾ, ਇਹ ਬੁਣ ਕੇ ਲਿਆਂਦਾ ਏ।
ਹਾਂ।
ਅੱਛਾ, ਆਏ ਨਿਸ਼ਚੇ ਦਾ ਬੀਬੀ ਨੇ ਬੁਣਿਆ ਸੈੱਟ ਇੱਕ। ਓ ਵਾਹ ਓਏ, ਨਿੰਨੀ
ਓਏ,
ਕਿਹੜੇ ਬੱਚੇ ਦਾ?
ਸੋਹਣੀ ਹੈ ਇਹ, ਨਿੰਨੀ ਸੋਹਣੀ ਹੈ।
ਆ ਬੱਚੇ ਦਾ, ਆ ਬੱਚੇ ਦਾ ਇਹ, ਆ ਬੱਚੇ ਦਾ।
ਅਗਲਾ
ਇੱਕ ਹੈ ਨੀਚੇ ਦਾ।
ਆ ਵੀ ਬਹੁਤ ਸੋਹਣਾ ਹੈ, ਸਨੋ ਚ ਕਿੰਨਾ ਕੰਮ ਆਊਗਾ ਇਹ।
ਹਾਂ ਹਨਾ।
ਫਲਫੀ ਜਿਹਾ ਜਿਹੜਾ ਇੱਕ ਵਾਰ ਪਿਛਲੀ ਵਾਰ ਵੀ ਤੁਸੀਂ ਉਹ ਭੇਜਿਆ ਹੋਇਆ ਉਹ।
ਹਾਂ, ਉਹ ਦੇਖ, ਉਹ ਦੇਖ।
ਆ ਰਿਹਾ, ਆਹ ਟੋਪੀ ਲੈ ਕੇ ਬੈਠ ਗਿਆ। ਤੇ ਆ ਹੋ ਗਏ।
ਆ ਕਿੰਨਾ ਘੈਂਟ ਆ ਨਾ।
ਹਾਂ, ਬਹੁਤ ਸੋਹਣਾ ਹੈ, ਪੂਰਾ ਮੋਟਾ ਹੈ ਨਾ।
ਵਧੀਆ ਹੈ, ਸਨੋ ਚ ਸੱਚੋ ਕੰਮ ਆਊ। ਹਾਂ।
ਹਾਂ, ਅਗਲਾ।
ਇੱਕ ਹੈ ਨੀਚੇ ਦਾ।
ਵਾਹ, ਕਿੰਨਾ ਸੋਹਣਾ ਕਲਰ ਆ।
ਇਸੇ ਆਪਣੀ ਤਾਂ ਲੋਟਰੀ ਲੱਗ ਗਈ ਉਹ।
ਬਹੁਤ ਸੋਹਣਾ ਹੈ, ਦੇਖੀ।
ਹਾਂ, ਐਡਵੈਂਚਰ ਟਾਈਮ।
ਇੱਕ ਆ ਨਿਸ਼ਚੇ ਦੇ ਹੀ ਨਹੀਂ ਹਾਂ ਮਾਣ ਹੈਗੇ। ਬੋਟ ਆਈ ਵਾਲਾ ਦੇਖੀ ਕਿੰਨਾ ਸੋਹਣਾ।
ਹਾਂ, ਦੇਖਿਓ ਫੋਲਡਿੰਗ।
ਹਾਂ, ਇਹਦੇ ਨਾਲ ਫਾਰਮਲ ਪੈਂਟ ਆ। ਲੈ, ਐ ਬਣਾਈ ਹੋਈ ਲੁੱਕ ਕਿੰਨੀ ਸੋਹਣੀ ਆ, ਬਹੁਤ ਸੋਹਣਾ ਬੀਬੀ।
ਕਿਆ ਬਾਤ ਹੈ। ਹਾਂ,
ਹਾਂ, ਹੋਰ ਵੀ ਆ ਰਹੇ ਨੇ ਨਿਸ਼ਚੇ ਦੇ ਤਾਂ ਹਲੇ।
ਹਾਂ, ਨੀਚੇ ਦਾ।
ਕਾਫੀ ਕੁਛ ਨਿਕਲ ਹੀ ਜਾਂਦਾ ਇਹਦਾ।
ਹਾਂ, ਇੱਕ ਆ ਹੈ ਨਿਸ਼ਚੇ ਦਾ।
ਨੀਚੇ।
ਤੈਨੂੰ ਪਤਾ ਵੀ ਹੈ ਪੁੱਤ ਵੀ ਤੈਨੂੰ ਇੰਨੇ ਗਿਫਟ ਲਿਆਂਦੇ ਨੇ ਨਾਨੀ ਮੰਮਾ ਨੇ।
ਚਾਹੂ ਤੇ ਭਾਵੇਂ।
ਇਹ ਕਿਊਟੀ ਪਾਈ ਜੇ।
ਦੇਖਿਓ ਕਿੰਨੇ ਸੋਹਣੇ ਨੇ
ਹਾਂ, ਸਾਰੇ ਹੀ ਸੂਟ ਸੋਹਣੇ ਵੀ, ਬਹੁਤ ਹੀ ਸੂਟ ਲਿਆਂਦੇ ਬੀਬੀ ਨੇ ਤਾਂ।
ਸਾਰੇ, ਕਿੰਨੇ ਘੈਂਟ ਨੇ ਹਨਾ।
ਆ ਨੇ।
ਸਾਨੂੰ ਤਾਂ ਐ ਸੀਗਾ ਵੀ ਉੱਥੋਂ ਉਹ ਭੜਕੀਲੇ ਜਿਹੇ ਕੱਪੜੇ ਮਿਲਦੇ ਨੇ, ਤੁਸੀਂ ਆਹ ਬੜੇ ਲੱਭ ਲੱਭ ਕੇ ਲਿਆਂਦੇ ਨੇ ਹਨਾ।
ਹਾਂ, ਸਹੀ ਗੱਲ ਆ। ਆ ਸਪੈਸ਼ਲ
ਆ ਜੱਗੀ, ਆ ਇਹ ਸਪੈਸ਼ਲ ਜੱਗੀ ਦਾ।
ਹਾਂ ਹੈ,
ਉਹੀ ਵਾਲਾ ਜੱਗੀ ਮਾਮੇ ਨੇ ਸਪੈਸ਼ਲ।
ਜੱਗੀ ਦਾ ਸਪੈਸ਼ਲ ਆ ਦੋਏ।
ਕਿੰਨਾ ਸੋਹਣਾ ਹੈ ਪਹਿਲਾਂ ਆਹ ਦੇਖੋ ਕੁੜਤਾ ਪਜਾਮਾ ਹਨਾ, ਪ੍ਰਿੰਟਡ ਕੁੜਤਾ,
ਹਾਂ।
ਕਿੰਨਾ ਘੈਂਟ ਆ। ਹਾਂ,
ਪਲੇਨ ਜੈਕਟ।
ਜਾਂ ਚਾਹੇ ਚਿੱਟੇ ਨਾਲ ਵੀ ਹੋਰ ਤੇ ਵੀ ਪੈ
ਨਾਲ ਪਜਾਮਾ
ਹਾਂ,
ਅੱਡ ਹੈਗੀ।
ਚਿੱਟੇ ਕੁੜਤੇ ਤੇ
ਆਹ ਦੇਖੋ, ਆਹ ਕੱਲਾ ਵੀ ਕਿੰਨਾ ਸੋਹਣਾ
ਬਹੁਤ ਸੋਹਣਾ ਲੱਗਿਆ।
ਹਾਂ
ਜੱਗੀ
ਡਿਜ਼ਾਈਨ ਆ, ਦੇਖੀ ਇਹਦਾ
ਕੱਲਾ।
ਮਾਮੇ ਦੀ ਚੋਇਸ ਸਭ ਤੋਂ ਬੈਸਟ ਨਿਕਲੀ।
ਸਭ ਤੋਂ ਸਿਰਾ। ਆਹ ਵੀ ਜੱਗੀ ਮਾਮਾ ਜੀ ਨੇ ਭੇਜਿਆ।
ਹਾਂ, ਇਹ ਜੱਗੀ ਮਾਮੇ ਕਹਿੰਦੇ ਵੀ ਉਹਦੇ ਕਲਰ ਦੇ ਨਾਲ ਦਾ, ਕਹਿੰਦੇ ਕਲਰ ਨਿਸ਼ਚੇ
ਕਹਿੰਦੇ ਉਹਦੇ ਪਾਏ ਹੋਏ ਦਾ ਰੰਗ ਗੁਲਾਬੀ ਗੁਲਾਬੀ ਲੱਗੇ।
ਹੋਰ ਕੀ,
ਉਹਦਾ ਰੰਗ ਗੁਲਾਬੀ ਹੋ ਜਾਂਦਾ, ਗੱਲਾਂ ਵੀ ਗੁਲਾਬੀ ਉਹ ਲੈਣਾ ਕੋਈ। ਇਹ ਵੀ ਬਹੁਤ ਸੋਹਣਾ, ਬਹੁਤ।
ਸਹੀ ਗੱਲ ਆ। ਸੋਹਣਾ ਬਹੁਤ ਲੱਗੂ ਹਨਾ ਇਹਦੇ, ਬਹੁਤ ਜ਼ਿਆਦਾ,
ਹਾਂ, ਮਾਮਾ ਜੀ ਦੋਨੋਂ ਬਹੁਤ ਸੋਹਣੇ ਨੇ।
ਬਹੁਤ ਘੈਂਟ ਆ।
ਬੀਬੀ ਤਾਂ ਹਟ ਹੀ ਨਹੀਂ ਰਹੀ। ਬੀਬੀ ਨੇ ਤਾਂ ਪੰਜੀਰੀ ਲਿਆ ਲਿਆ ਜਿੰਨੇ ਕੱਪੜੇ ਕਰਤੇ।
ਆ ਤਾਂ ਜੋਤ ਦਾ
ਆਹ ਦੇਖੀ ਕਿੱਡੀ ਘੈਂਟ ਚੀਜ਼ ਆ,
ਹਾਂ, ਕਿੰਨੀ ਸੋਹਣੀ ਆ। ਆ ਦੇਖ ਉੱਤੇ ਐ ਦਿਖਾ।
ਜਿਵੇਂ ਬੁਣੀ ਹੁੰਦੀ ਆ ਨਾ ਉਹ
ਹਾਂ, ਨਾਲੇ ਬਾਹਰਲੀ ਇੱਕ ਉਹ ਆ, ਜਿਵੇਂ ਇੱਧਰਲੀ ਉਹ ਹੁੰਦੀ ਆ ਵੂਲ।
ਕੋਲ ਇੱਧਰਲੀ ਕੀ ਕਹਿੰਦੇ ਹੁੰਦੇ ਨੇ ਉਹਨੂੰ, ਪੱਛਮ ਪੁੱਛਮ ਜੋ ਵੀ।
ਬਾਛਮ ਹਾਂ ਬਾਛਮ।
ਹਾਂ, ਢੇਰੀ ਲੱਗ ਗਈ ਮੈਨੂੰ ਲੱਗਦਾ।
ਨੀਚੀ
7 ਹੋ ਗਏ, 5 7 ਕਿੰਨੇ ਹੋ ਗਏ?
ਮੈਂ ਤੇਰੇ ਤੋਂ ਪੁੱਤ ਆਹੀ ਆ ਜਾਂਦਾ।
ਉਹ ਹੁਣ ਸਭ ਤੋਂ ਮੇਨ ਗਿਫਟ ਆ ਨਿਸ਼ਚੇ ਦਾ, ਨਿਸ਼ਚੇ ਦਾ ਬਰਥਡੇ ਗਿਫਟ।
ਹਾਂ
ਓ ਵਾਓ, ਦੇਖਿਓ ਤੁਸੀਂ।
ਕਿਆ ਬਾਤ ਹੈ ਨਿਸ਼ਚੇ,
ਸਾਰੇ ਉਧਰ ਨੂੰ ਪਈ ਹੈ।
ਕੋਈ ਨਾ ਕੋਈ ਨਾ, ਕਿੰਨਾ ਜ਼ਿਆਦਾ ਸੋਹਣਾ ਏ ਇਹ।
ਆਹ ਕਿਹਦਾ ਗਿਫਟ ਆ ਗਿਆ?
ਕਹਿੰਦਾ ਹੁਣ
ਬਰਥਡੇ ਤੇ ਪਾਊਗਾ ਇਹ, ਬਰਥਡੇ ਤੇ ਪਾ ਲਈ।
ਹਾਂਜੀ, ਕਿਹਦਾ ਗਿਫਟ ਆ ਗਿਆ ਇਹ?
ਬਹੁਤ ਸੋਹਣਾ ਬੀਬੀ ਅਚਕਨ ਆ।
ਕਿੰਨਾ ਸੋਹਣੀ, ਕਿੰਨੀ ਸੋਹਣੀ ਹੈ ਨਾ।
ਹਾਂ, ਕੋਈ ਨਾ, ਚੱਲ ਫਿਰ ਲੱਭ ਲੈਨੇ ਇਹਦੀ ਧੋਤੀ। ਬੀਬੀ ਕਹਿੰਦੀ ਪਤਾ ਨੀ ਕਿੱਥੇ ਪਾਤੀ।
ਮੈਨੂੰ ਬਸ ਜਦੇ ਭੁੱਲ ਜਾਂਦੀ ਹਾਂ ਪੁੱਤ।
ਕੋਈ ਨਾ ਕੋਈ ਨਾ।
ਕੋਈ ਨਹੀਂ, ਕੋਈ ਨਹੀਂ।
ਆਹ ਨਿਸ਼ਚੇ ਦੇ ਪਟਕੇ ਨੇ।
ਹਾਂ
ਕੁਛ ਕਲਰ ਹੈ ਨਹੀਂ ਸੀ, ਮੈਂ ਉਦੋਂ ਬੀਬੀ ਉਹਨਾਂ ਕੋਲ ਗੱਲ ਕਰਤੀ, ਮੈਂ ਕੁਛ ਕਲਰ ਹੈ ਨਹੀਂ, ਫਿਰ ਬੀਬੀ ਉਹਨਾਂ ਲਿਆਂਦੇ ਹੁਣ ਕੁਛ ਕੁ ਜਿਹੜੇ ਨਹੀਂ ਹੈਗੇ। Brown, cream, blue, green and black, ਸਾਰੇ ਹੀ ਵਧੀਆ ਕਲਰ ਨੇ।
Cream, blue, green, black. ਸਾਡੇ ਕੋਲ ਕੁਛ ਕੁ ਸੀਗੇ, ਉਹ ਬਿਨਾਂ ਤਣੀਆਂ ਤੋਂ ਸੀਗੇ।
ਹਾਂ, ਰੱਲੀ ਵਾਲੀ ਮੰਮੀ ਨੇ ਲਿਆਂਦੇ ਹੋਏ, ਪਰ ਉਹ ਛੋਟੇ ਵੀ ਨੇ।
ਸਾਨੂੰ ਐਕਸਪੀਰੀਅੰਸ ਨਹੀਂ ਨਾ ਹੈਗਾ ਬਿਨਾਂ ਤਣੀਆਂ ਤੋਂ ਬੰਨਣ ਦਾ।
ਉਹ ਦੇਖੋ, ਚਾਦਰਾਂ ਚੂਦਰਾਂ ਉਹਨੇ ਕੱਢਤੀਆਂ ਸਭ।
ਸ਼ਾਬਾਸ਼।
ਇਹ ਕਿਹਦੇ ਨਾਲ ਦੀ ਆ?
ਇਹ ਉਦਾਂ ਹੀ
ਇੱਕ ਪੈਂਟ ਹੈਗੀ ਸੀ ਨਿਸ਼ਚੇ ਦੀ। ਆ ਅੱਗੇ ਆ ਗਿਆ ਜੋਤ ਦਾ ਗਿਫਟ।
ਸਿਮਿਲਰ ਨਹੀਂ ਹੈਗਾ। ਲੈ ਮੈਂ ਦਿਖਾਵਾਂ।
ਕਿੰਨਾ ਸੋਹਣਾ ਇਹ ਵੀ ਕ੍ਰੇਸਲ, ਮੈਨੂੰ ਬਹੁਤ ਸੋਹਣੇ ਲੱਗਦੇ ਨੇ ਇਹੋ ਜਿਹੇ ਕੁੜਤੇ।
ਕਲਰ ਕਿੰਨਾ ਸੋਹਣਾ ਹਨਾ।
ਹਾਂ, ਜਿਹਦੇ ਵਿੱਚ ਸਿੱਪੀ ਵੀ ਹੁੰਦੀ ਆ, ਸ਼ਾਈਨ ਵੀ ਉਹਦਾ, ਪਰ ਮਤਲਬ ਟੈਕੀ ਵੀ ਨਹੀਂ ਹੁੰਦਾ ਹੈਗਾ। ਇਸ ਵਾਰ ਦੀਵਾਲੀ ਆਊਟਫਿਟਸ ਆਈਆਂ ਨੇ ਜੱਸ ਨੂੰ ਤੇ ਜੋਤ ਨੂੰ, ਚਾਹੇ ਹੁਣ ਇਹ ਨਿਸ਼ਚੇ ਦੇ ਬਰਥਡੇ ਤੇ ਪਾ ਲੈਣ, ਚਾਹੇ ਦੀਵਾਲੀ ਨੂੰ।
ਉਹ ਦੇਖੋ,
ਬਹੁਤ ਸੋਹਣਾ ਹੈ।
ਬਹੁਤ ਘੈਂਟ ਆ ਹਨਾ।
ਹਾਂ,
ਕਲਰ ਵੀ ਕਿੰਨਾ ਸੋਹਣਾ ਹੈਗਾ, ਬੜਾ ਗ੍ਰੇਸਫੁਲ ਜਿਹਾ ਕਲਰ ਆ।
ਇਹਦੇ ਨਾਲ ਵੀ ਧੋਤੀ ਆ।
ਇਹਦੇ ਨਾਲ ਧੋਤੀ ਹੈ।
ਬਹੁਤ ਸੋਹਣਾ ਸਾਰੇ ਨਿਸ਼ਚੇ ਨਾਲ ਵੀ, ਮਾਮੂ ਦੇ ਨਾਲ ਵੀ, ਡੈਡਾ ਦੇ ਨਾਲ ਵੀ, ਸਾਰੇ ਮੁੰਡਿਆਂ ਦੇ ਹੋ ਗਏ।
ਹੋਰ ਮੁੰਡਿਆਂ ਦੇ ਮੁੰਡਿਆਂ ਦੇ ਹੋ ਗਏ, ਮੰਮਾ ਦੇ।
ਆ ਕਿੱਥੇ ਦੇ ਹੋਣੇ ਆ ਲੈਂਦੇ, ਆ ਲੈਂਦੇ ਨੇ।
ਹੈਂ? ਲੈਂਸ ਮੇਰੇ?
ਹੂੰ
ਅੱਛਾ, ਆ ਮੇਰੇ ਲੈਂਸਿਸ ਨੇ ਅੱਖਾਂ 'ਚ ਪਾਉਣ ਵਾਲੇ, ਮੈਂ ਮੰਗਾਏ ਸੀ।
ਹੁਣ ਆ ਗਿਆ ਬੀਬੀ ਕੋਲ, ਹੁਣ ਆ ਗਿਆ ਬੀਬੀ ਕੋਲ।
Thank ਹਾਂ, ਹੁਣ ਵਧੀਆ।
ਹਾਂ
Thank you. ਹੁਣ ਮੇਰੀ ਵਾਰੀ ਲੱਗ
ਆ ਤੇਰਾ
Thank you ਬੀਬੀ ਜੀ।
ਰਹੀ ਆ।
ਪੁੱਤ। ਹੋਰ
ਆ ਮੇਰਾ ਟੌਪ ਆ, ਇੱਧਰ ਨੂੰ ਆ ਸਿੱਧਾ, ਮੇਰਾ ਗਿਫਟ।
ਹਾਂ
ਇੱਥੇ ਉੱਤੇ ਬੈਠ।
ਹੈਂ, ਹੁਣ ਤਾਂ ਆਪ ਚੜਾਈ ਆ ਬੰਦੇ ਦੀ।
ਇਹ ਵੀ ਬਹੁਤ ਸੋਹਣਾ। ਨਿਸ਼ਚੇ ਦੀ ਕੈਪ ਆ ਜੱਸੇ ਇੱਕ ਪੌਮ ਪੌਮ ਵਾਲੀ, ਇਹ ਵੀ ਬਹੁਤ ਸੋਹਣੀ ਆ।
ਹਾਂ,
ਨਿਸ਼ਚੇ ਦੇ ਸਾਰੇ ਹੀ ਕੱਪੜੇ ਕਿੰਨੇ ਸੋਹਣੇ ਨੇ। ਫਿਰ ਅਗਲਾ ਕਹਿੰਦਾ ਇਹਦੇ ਰੋਜ਼ ਨਵਾਂ ਪਾ ਦਿੰਦੇ ਆ, ਹੁਣ ਗਿਫਟ ਇੰਨੇ ਮਿਲਦੇ ਨੇ।
ਕਿੰਨੇ ਘੈਂਟ ਨੇ ਹਨਾ।
ਨਿਸ਼ਚੇ ਦੀ ਖੇਡ ਆ। ਆ ਨੀਚੇ ਦੀ ਪੁਲਿਸ ਕਾਰ, ਵਾਓ। ਇੱਕ ਨਿਸ਼ਚੇ ਦਾ ਉਹ ਸੀਗਾ ਬੈਟ ਬੱਲਾ। ਕਾਰ ਕਾਰ, ਓ ਵਾਓ।
ਓਏ ਕਾਰ।
ਮੈਂ ਮੇਰਾ ਇੰਨਾ ਕੁ ਬਟੂਆ ਜਿਹਾ ਤੇ ਉਹ ਮੈਂ ਕਿੱਥੇ ਰੱਖਤਾ।
ਹੈ ਹਲੇ ਤਾਂ ਬੀਬੀ ਬਹੁਤ ਕੁਝ ਸਿਖਾਉਣਾ ਹੈ।
ਮੈਂ ਕੱਚਾ ਸੋਨਾ
ਖੁਸ਼ੀ ਕਹਿੰਦੀ ਹੋਇਆ ਸੀ ਵੀ ਬੀਬੀ ਨੇ ਜਾਂਦੀ ਸਾਰ ਕਹਿ ਲੈਣਾ ਮੈਂ ਆਪਦੀ ਆਹ ਚੀਜ਼ ਕਿੱਥੇ ਰੱਖਦੀ ਆ, ਕਿੱਥੇ ਰੱਖਦੀ।
ਇਹਨੂੰ ਲੈ ਲਓ, ਇਹਨੂੰ ਅੱਡ ਰੱਖੋ ਪਹਿਲਾਂ ਤਾਂ।
ਆ ਹੁਣ ਤੀ ਮੈਂ ਇਹ ਉੱਥੇ ਚੱਕ ਕੇ ਆ।
ਇਹ ਕੱਪੜੇ ਹੌਲੀ ਹੌਲੀ ਨਿਕਲਣਗੇ। ਇੱਕ ਸੂਟ ਆ ਰਹਿ ਗਿਆ, ਬੀਬੀ ਕਹਿੰਦੀ ਇੱਕ ਸੂਟ ਆ ਰਹਿ ਗਿਆ। ਉਹ ਮੇਰਾ ਬੱਚਾ ਨੇ ਕੈਮਰਾ ਫੜਨਾ ਹੈ, ਕੈਮਰਾ ਫੜਨਾ ਆ ਰਿਹਾ ਹੁਣ ਫੋਨ ਨਿਸ਼। ਇੱਕ ਸੂਟ ਆ ਏ ਕੁੱਬੂ ਪੁੱਤ, ਇੱਕ ਮਿੰਟ ਸੋਹਣੇ ਖਾ ਦਈਏ ਆਪਾਂ।
ਉਹ ਨਵਰੀਤ ਦੇ ਨੇ।
ਆ ਹੁਣ ਬੀਬੀ ਦੀ ਪੋਤ ਨੂੰ ਦੇ ਆ ਗਏ,
ਹੋਰ ਉਹ ਲੱਗਦੇ ਆ ਜੇ।
ਆ ਗਏ ਨਵਰੀਤ ਦੇ ਕੱਪੜੇ ਆ, ਪੈਂਟ ਆ ਗਿਫਟ ਚ।
ਆਹ ਟੌਪ ਹੈ।
ਟੌਪ ਬੀਬੀ ਖੋਲ ਕੇ ਦਿਖਾਈ, ਐ ਨਹੀਂ ਪਤਾ ਲੱਗ ਰਿਹਾ। ਕਿੰਨਾ ਸੋਹਣਾ ਟੌਪ ਆ, ਮੈਨੂੰ ਬਹੁਤ ਸੋਹਣੇ ਲੱਗਦੇ ਨੇ ਇਦਾਂ ਦੇ, ਇਹਦੇ ਨੈਕ ਤੇ ਆਏ ਤੇ ਪਫ ਸਲੀਵਸ।
ਇਹ ਸਾਈਜ਼ ਨਹੀਂ ਤਾਂ ਵੱਡਾ ਪੁੱਤ।
ਨਾ ਨਾ, ਮੈਂ ਐ ਨਹੀਂ ਕਹਿੰਦੀ ਵੀ ਮੈਨੂੰ ਵੀ ਲਿਆਉਣਾ ਤੀ, ਪਰ ਸੋਹਣਾ ਬਹੁਤ ਆ,
ਨਾ ਹੈ ਨਹੀਂ ਤਾਂ ਲੈਣਾ ਤੀ, ਲੈਣਾ ਤੀ ਸੱਚੀ।
ਬਹੁਤ ਸੋਹਣਾ ਹੈ।
ਹੈ ਨਹੀਂ ਤਾਂ ਸਾਈਜ਼ ਵੱਡੇ ਤੇ ਦਾ।
ਹੋਰ ਨਵਰੀਤ ਦਾ ਆ ਵੀ, ਨਵਰੀਤ ਦਾ ਥੱਲੇ ਪਿਆ ਜਿਹੜਾ।
ਆ ਵੀ ਨਵਰੀਤ ਦਾ। ਹਾਂ
ਅੱਛਾ, ਇਹ ਟੀ-ਸ਼ਰਟ ਸਟਾਈਲ ਟੌਪ ਆ, ਇਹ ਵੀ ਨਵਰੀਤ ਦਾ ਹੈ।
ਹਾਂ, ਟੌਪ ਹੈ।
ਆ ਨਵਰੀਤ ਦਾ ਸਟਾਲ ਆ, ਉਹਨੇ ਕਿਹਾ ਸੀਗਾ ਵੀ ਬੀਬੀ ਮੈਨੂੰ ਇੱਕ ਸਟਾਲ ਲੈ ਕੇ। ਸੋਹਣਾ ਹੈ ਨਾ ਕਲਰ, ਦੇਖੋ ਕਿੰਨਾ ਸੋਹਣਾ।
ਹਾਂ, ਕਲਰ ਕਿੰਨਾ ਸੋਹਣਾ ਗਾ।
ਹਾਂ, ਇੱਕ ਕਹਿੰਦੇ ਸੀ ਮੇਰੇ ਨਾਲ ਦਾ ਉਹ ਪਿੰਕ ਟੌਪ ਲੱਗਦਾ ਬੀਬੀ ਮੈਨੂੰ, ਜਿਹੜਾ ਕਹਿੰਦੇ ਸੀ ਤੁਹਾਨੂੰ ਦੋਹਾਂ ਨੂੰ ਇੱਕੋ ਸਾਰ ਦੇ ਲਏ ਨੇ,
ਹਾਂ, ਆ ਤੇਰੇ ਨਾਲ ਦਾ, ਉਹ ਤੇਰੇ ਨਾਲ ਦਾ।
ਉਹਦਾ ਪਿੰਕ ਕਲਰ ਦਾ।
ਹਾਂ ਹਾਂ।
ਨਿਸ਼ਚੇ ਨਾਲ ਮੈਚਿੰਗ ਹੈ।
ਹੋਰ ਆ ਇੱਕ ਨਵਰੀਤ ਦੀ ਡਰੈਸ ਆ।
ਹੂੰ। ਕਿੱਧਰ ਕਿੱਧਰ ਨੂੰ ਹੈ?
ਬੀਬੀ ਕਹਿੰਦੀ ਖਾਲੀ ਕਿੱਧਰ ਨੂੰ ਆ ਇਹ। ਆ ਉਹਦੀ ਵਨ ਪੀਸ ਡਰੈਸ ਆ। ਪੰਜ ਛੇ ਗਿਫਟ ਨਵਰੀਤ ਦੇ ਨੇ, ਇੰਨੇ ਜੱਸ ਦੇ ਨੇ, ਇੰਨੇ ਨਿਸ਼ਚੇ ਦੇ।
ਹਾਂ, ਨਿਸ਼ਚੇ ਦੇ ਇੰਨੇ ਕਿ ਨੇ ਇਹ?
ਨਿਸ਼ਚੇ ਦਾ ਅਣਗਿਣਤ ਨੇ।
ਕਿੰਨੇ ਨੇ ਕਹਿ ਮੰਮਾ?
ਆਹ ਉਹਦੀ ਟੋਪੀ ਹੈ ਨਵਰੀਤ ਦੀ।
ਆ ਵੀ ਉਹਦੀ ਆ ਨਵਰੀਤ ਦੀ ਪੌਮ ਪੌਮ ਵਾਲੀ। ਓਕੇ। ਇੱਕ ਉਹ ਨਵਰੀਤ ਨੇ ਬੈੱਡ ਸ਼ੀਟ ਮੰਗਾਈ ਸੀ। ਹੋਰ ਨਵਰੀਤ ਨੇ ਜਾਣੀ ਘਰ ਦਾ ਸਮਾਨ ਜਿਹੜਾ ਮੰਗਾਇਆ ਮਾੜਾ ਮੋਟਾ, ਉਹਦੇ ਨੇਲਸ ਦਾ, ਚਾਦਰਾਂ, ਤੌਲੀਏ, ਇਹੋ ਜਿਹਾ ਲਟਰ। ਆ ਕੀ ਆ?
ਬੀਬੀ ਉਰੇ ਸਪੈਸ਼ਲ ਰਹਿਣ ਆਏ ਨੇ ਬੀਬੀ ਆਪਦੇ ਲਈ।
ਆ ਨੀਚੇ ਦਾ ਹੀ ਹੈ।
ਉਹ ਹੈਪੀ ਬਰਥਡੇ ਵਾਲੇ ਡੈਕੋਰੇਸ਼ਨਸ ਆ ਅਸੀਂ ਨੇ ਇੰਡੀਆ ਤੋਂ
ਹਾਂ, ਡੈਕੋਰੇਸ਼ਨ ਹੈ
ਹਾਂ,
ਮੰਗਵਾਈਆਂ ਨੇ।
ਐਸੇ। ਹਾਂ,
ਓਕੇ ਜੀ, ਓਕੇ।
ਹਾਂ, ਇਹ ਸਾਰਾ ਲਿਫਾਫਾ ਭਰਿਆ ਹੋਇਆ ਹੈ ਡੈਕੋਰੇਸ਼ਨਾਂ ਨਾਲ, ਜਿਹੜੀਆਂ ਨਿਸ਼ਚੇ ਦੇ ਪਹਿਲੇ ਜਨਮ ਦਿਨ ਤੇ ਕਰਨੀਆਂ ਨੇ।
ਆ ਨੀਚੇ ਦਾ ਫੋਨ ਗੱਡੀ ਬਣਾਉਂਦਾ ਹੁੰਦਾ ਜਿਹੜੀ,
ਹਾਏ,
ਇਹਦੀ ਬਣਾ ਲਿਆ ਕਰੋ।
ਦਿਖਾਇਓ।
ਮੈਨੂੰ ਤਾਂ ਰੀਅਲ ਲੱਗਦਾ ਫੋਨ ਇਹ।
ਹਾਂ, ਕਿੰਨਾ
ਹਾਂ, ਪੁੱਤ, ਉਹਦੀ ਗੱਡੀ
ਇੱਥੇ ਫੋਨ।
ਸੋਹਣਾ ਤੇ ਵੇਟ ਸੀਗਾ ਇਹਨਾਂ ਦਾ ਵੀ, ਡੈਕੋਰੇਸ਼ਨਸ ਦਾ ਵੀ।
ਹੋਰ
ਇਹ ਸਾਰੀਆਂ ਉਰੋਂ ਬਾਹਲੀਆਂ ਜ਼ਿਆਦਾ ਮਹਿੰਗੀਆਂ ਪੈਂਦੀਆਂ, ਫਿਰ ਅਸੀਂ ਮੰਮੀ ਉਹਨਾਂ ਨੂੰ ਕਹਿਤਾ ਉੱਧਰੋਂ ਸਾਨੂੰ ਲੈ ਕੇ ਭੇਜ ਦਿਓ ਖੰਨੇ ਵਾਲਿਆਂ ਨੂੰ ਵੀ। ਫਿਰ ਇਹਦੀਆਂ ਜੰਗਲ ਥੀਮ ਦੀਆਂ ਆ ਗਿਆ, ਇਹਦਾ ਵੀ ਬਰਥਡੇ ਭੱਜਿਆ ਆ ਰਿਹਾ ਬਰਥਡੇ ਵੀ।
ਜੋਰੇ ਸੋਰਾਂ ਤੇ।
ਤੇ ਆਹ ਕਿਹਦਾ ਹੁਣ ਬੀਬੀ? ਮੇਰੇ ਵਾਲੇ ਕੁੜਤੇ ਨਾਲ ਦਾ ਨਵਰੀਤ ਦਾ ਵੀ
ਇਹ ਦੇ ਨਾਲ ਦਾ ਨਵਰੀਤ ਨੇ ਲਿਆ ਸੀ, ਹਾਂ।
ਮੈਂ ਨਿਕਲੀ ਜਾਂਦੀ ਆ।
ਮੈਂ ਪੁੱਛਣ ਲੱਗਿਆ ਸੀ, ਮੈਂ ਕਿਹਾ
ਬੀਬੀ ਦੇਖ ਲੈ ਕਿੰਨੀ ਖਰਾਬ ਆ।
ਹਾਂ।
ਸਾਰਿਆਂ ਦੇ ਕੱਪੜੇ ਕੱਢੀ ਜਾਂਦੇ ਹੈਗੇ ਵੀ ਪੂਰੇ ਰਹਿਣ ਆਏ ਨੇ, ਵੀ ਆਪਦੇ ਕੱਪੜੇ ਕਿੱਥੇ ਨੇ?
ਸਹੀ ਗੱਲ ਆ।
ਬੈਗ ਤਾਂ ਦੋਨੇ ਖਾਲੀ ਹੋ ਗਏ।
ਬੀਬੀ ਦੇ ਪੋਤ ਨੂੰ ਉਹਨੇ ਵੱਧ ਲਿਆਂਦੇ ਨੇ ਬੀਬੀ ਨੇ, ਦੇਖ ਲਾ।
ਹੋਰ ਕੀ,
ਹਾਂ, ਦੋ ਤਿੰਨ ਨਾਲੋਂ ਵੱਧ ਬੀਬੀ ਨੇ ਪੋਤ ਨੂੰ ਉਹਦੇ ਗਿਫਟ ਲਿਆਂਦੇ ਨੇ ਬਈ।
ਬਣਦੇ ਨੇ।
ਹੋਰ ਹੋਰ ਵੀ ਉਹਦਾ ਕੁਛ ਆ?
ਨਾ, ਹੋਰ ਨਹੀਂ ਹੈਗੀ।
ਬਸ ਬੀਬੀ ਦੇ ਵਿਚਾਰੀ ਦੇ ਚਾਰ ਕੁ ਸੂਟ ਆਏ ਨੇ ਸਾਰਿਆਂ ਦਾ ਸਮਾਨ ਕੱਢ ਕੇ। ਉਹ ਸਾਰੀ ਟੈਚੀ ਭਾਂਡਿਆਂ ਨਾਲ ਭਰੀ ਹੋਈ ਆ। ਮੈਂ ਤੇ ਜੱਸ ਨੇ ਭਾਂਡੇ ਮੰਗਾਏ ਸੀਗੇ, ਅਸੀਂ ਨੌਨ ਸਟਿਕ ਵਾਲੇ ਸਾਰੇ ਸਿੱਟਣ ਲੱਗੇ ਆ ਤੇ ਨਵੇਂ ਸਿਰੇ ਤੋਂ A to Z ਭਾਂਡੇ ਮੰਗਾਏ ਨੇ।
ਆਹ ਚਾਦਰ ਤਾਂ ਆਪਣੀ ਹੈ, ਇਹਦੀ ਹੈ, ਨੀਚੇ ਦੀ ਆਪਣੀ ਦੀ।
ਇਹ ਨਿਸ਼ਚੇ ਦੀ ਆ?
ਹਾਂ।
ਮੈਂ ਕਿਤੇ ਨਵਰੀਤ ਨੇ ਮੰਗਾਈ ਆ ਇਹ।
ਨਵਰੀਤ ਦੀ ਆ ਪਈ।
ਅੱਛਾ, ਨਵਰੀਤ ਦੀ ਉਧਰ ਆ, ਠੀਕ ਆ।
ਹਾਂ, ਇਹ ਨੀਚੇ ਦੀ ਹੈ।
ਨਾ ਦੇਖੋ
ਆਹ ਹੈਗੀ ਆ ਹੁੱਡੀ ਜਗਰੂਪ ਮਾਸੜ ਦੀ।
ਇੱਥੇ ਉਹਦਾ
ਹਾਂ, ਇਹ ਰਮਨ ਮਾਸੀ ਦੀ ਡਰੈਸ ਨਾਲ ਆ।
ਰਮਨ ਮਾਸੀ ਦਾ ਉੱਥੇ ਪਿਆ ਰੱਖਿਆ ਪਿਆ।
ਖੜ ਜਾ ਪੁੱਤ, ਮੈਂ ਕਿੱਥੇ ਰੱਖਤਾ? ਇੱਥੇ ਕੀ ਰੱਖਿਆ ਸੀ? ਆ ਪਈ ਆ।
ਆ ਪਈ ਹੈ। ਹੋਰ ਉਹਦੇ ਵਿਚਾਰੀ ਦੀ।
ਆਹ ਰਮਨ ਮਾਸੀ ਦਾ ਵਨ ਪੀਸ ਡਰੈਸ ਆ। ਉਹ ਹੁਣ ਫਰੋਕਸ ਮੰਗਦੇ ਹੁੰਦੇ ਨੇਗੇ, ਤਾਂ ਉਦਾਂ ਦਾ ਜਿਵੇਂ ਦੀ ਉਹ ਮੰਗਦੇ ਨੇ ਉਵੇਂ ਦੀ ਲੱਭ ਕੇ ਲਿਆਂਦੀ ਆ।
ਹਾਂ।
ਬਹੁਤ ਸੋਹਣਾ ਦੇਖੋ ਕਲਰ, ਉਹਦਾ ਸਟੱਫ ਵੀ ਜੋਰਜੱਟ ਜੀ ਚ ਦੋਹਾਂ ਦੀ ਆ।
ਕਲਰ ਕਿੰਨਾ ਸੋਹਣਾ ਨਾ।
ਆਹ ਮਾਸੀ ਮਾਸੜ ਦਾ ਗਿਫਟ ਆ।
ਹਾਂ।
ਤੇ ਵਿਚਾਰੀ ਬੀਬੀ ਦਾ ਆਪਦਾ ਕੁਛ ਨਹੀਂ ਨਿਕਲਿਆ ਇਸ ਤੋਂ ਬਿਨਾਂ। ਉਹ ਜਿਹੜਾ ਡੱਬਾ ਵੇ, ਉਹ ਚ ਨਵਰੀਤ ਦੀ ਪੰਜੀਰੀ ਆ। ਤੇ ਆਹ ਵਾਲੀ ਸਾਡੀ ਚਟਣੀ ਆ ਅੰਬ ਦੀ, ਜਿਹੜੀ ਖਾਂਦੇ ਹੁੰਦੇ ਆ ਅਸੀਂ। ਤੇ ਇੰਨਾ ਸਮਾਨ ਹੋਣ ਦੇ ਬਾਵਜੂਦ ਵੀ ਫਿਰ ਵੀ ਦਿਲ ਹਟੇ ਨਹੀਂ। ਇਹਦੇ ਵਿੱਚ ਆ ਮੇਰੀ ਫੇਵਰੇਟ ਬਰਫੀ ਆ ਯੈਲੋ, ਮੈਂ ਇਹ ਖਾਂਦੀ ਆ।
ਓਏ
ਥੱਲੇ ਹੈਗੀ ਆ ਕਾਜੂ ਕਤਲੀ ਇਹ ਤੋਂ ਜੱਸ ਦੀ ਫੇਵਰੇਟ ਬਰਫੀ ਆ। ਮੇਰੀ ਪਾਪੜੀ ਤੇ ਇਹਦੇ ਵਿੱਚ ਹੈਗੀ ਆ ਜੋਤ ਦੀ ਫੇਵਰੇਟ ਬਰਫੀ, ਪਤੀਸਾ ਬਰਫੀ, ਜਿਹੜੀ ਉਹ ਜਿਹੜੇ ਸੁਨਿਆਰ ਕਹਿਣ ਲੱਗੀ ਸੀ ਮੈਂ, ਜਿਹੜੇ ਮਠਿਆਈ ਵਾਲੀ ਦੁਕਾਨ ਤੋਂ ਉਹ ਖਾਂਦਾ। ਇਸ ਤੋਂ ਬਿਨਾਂ ਨਵਰੀਤ ਦਾ ਸਮਾਨ ਆ ਥੋੜਾ।
ਉਹਨਾਂ ਨੇ ਪਾਏ ਨਹੀਂ, ਡੱਬੇ ਨਿਕਲੇ ਨਿਕਲੇ ਤੇ ਹੋਣੇ
ਨਹੀਂ ਬੀਬੀ, ਇੱਥੇ
ਐਂਡ
ਨਾ, ਹੁਣ ਤਾਂ ਹੋ ਗਿਆ।
ਨਾ ਕੋਈ ਨਾ ਬੀਬੀ, ਹੈਗੇ ਨੇ ਫਿਰ ਜੇ ਨਾ ਹੋਏ।
ਉਹ ਨਿਸ਼ਚੂ ਦੇ ਪਿੱਲੋ ਤਾਂ ਰਹਿ ਹੀ ਗਏ, ਦੋ ਗਿਫਟ ਨਿਸ਼ਚੂ ਦੇ ਪਿੱਲੋ ਨੇ।
ਹਾਂ।
ਆ ਏਦਾਂ
ਹੂੰ।
ਆ। ਬਾਕੀ ਸਾਰੀ ਟੇਚੀ ਭਾਂਡਿਆਂ ਨਾਲ ਭਰੀ ਹੋਈ ਆ, ਨੂਣਕੀਆਂ ਸਭ ਕੁਛ, ਚਮਚਿਆਂ ਤੋਂ ਲੈ ਕੇ A to Z।
ਇੱਧਰ ਕਿੱਧਰ ਚੱਲੇ ਪੁੱਤ ਆਪਾਂ?
ਇਹ ਅਸੀਂ ਜ਼ੀਰੋ ਨਵੇਂ ਸਿਰੇ ਤੋਂ ਮੰਗਾਏ ਨੇ।
ਨਾ, ਸੈੱਲ ਤਾਂ ਨਿਕਲੇ ਨਹੀਂ ਤਾਂ ਪਾਏ ਨਹੀਂ ਤੇ।
ਦੇਖੋ ਸਾਡੇ ਕੋਲ ਗਾਹ।
ਆਹ ਦੇਖੋ, ਮੈਂ ਆਹ ਚੀਜ਼ ਦੇਖੀ ਇੱਕ ਬੀਬੀ, ਇਹਦੇ ਚ ਹੋਰ ਵੀ ਸਮਾਨ ਪਿਆ ਹੋਣਾ, ਤੁਸੀਂ ਆਪ ਦੇਖ ਲਓ।
ਆਹ ਕੀ ਆ ਤੁਹਾਡੇ ਹੱਥ 'ਚ? ਐ ਹਾਏ, ਆਹ ਕਿੰਨੇ ਸੋਹਣੇ ਨੇ ਨਿਸ਼ਚੇ ਦੀਆਂ ਫੋਟੋਆਂ ਵਾਲੇ ਗੱਡੀ 'ਚ ਟੰਗਣ ਵਾਲਾ।
ਇੱਕ ਪਾਸ ਇੱਕ ਪਾਸੇ ਆਹ ਫੋਟੋ, ਪਾਸੇ ਆਹ ਫੋਟੋ।
ਇੱਕ ਆਹ ਬਣਵਾ ਕੇ ਲੈ ਕੇ ਆਏ ਨੇ। ਇਹ ਪਤਾ ਇਹਨਾਂ ਨੇ ਮੰਮੀ ਉਹਨਾਂ ਨੇ ਬਣਵਾਏ ਨੇ, ਸਾਰੇ ਰਿਸ਼ਤੇਦਾਰਾਂ ਨੂੰ ਵੰਡ ਤੇ ਬਣਾ ਹਨਾ ਬੀਬੀ, ਸਾਰਿਆਂ ਨੂੰ 15 16 ਬਣਾ ਕੇ ਕੱਲੇ ਕੱਲੇ ਦੀ
ਹਾਂ,
ਹਾਂਜੀ,
ਚਾਬੀ 'ਚ, ਸਾਰੇ ਰਿਸ਼ਤੇਦਾਰਾਂ ਦੀਆਂ ਚਾਬੀਆਂ 'ਚ ਨਿਸ਼ਚੇ ਦੀਆਂ ਫੋਟੋਆਂ।
ਆਹ ਕੀ ਰਿੰਗ ਦੇਖੋ,
ਹੋਰ ਵੀ ਨੇ, ਹੋਰ ਵੀ ਨੇ,
ਆਹ ਦੇ ਬਹੁਤ ਜ਼ਿਆਦਾ ਬਣਵਾਏ ਸੀ ਇਹਨਾਂ ਨੇ ਨਿਸ਼ਚੇ ਦੇ 6 ਮਹੀਨਿਆਂ ਦੇ ਬਰਥਡੇ ਤੇ।
ਆਹ ਦੇਖੋ।
ਸਾਰੇ ਕੋਲ ਨੇ।
ਡੈਡੀ ਨੇ ਆਪਦੇ ਬਿਜ਼ਨਸ ਟੀਮ ਨੂੰ ਸਾਰਿਆਂ ਨੂੰ ਵੰਡੇ ਸੀ।
ਸਭ ਦੇ ਚਾਹੇ ਕਿਸੇ ਦਾ ਨਾ ਰਿਸ਼ਤੇਦਾਰੀਆਂ 'ਚ। ਆਹ ਦੇ
ਇਹ ਥੱਲੇ ਦੇ ਨਿਕਲ ਗਏ।
ਹਾਂਜੀ, ਕੋਈ
ਸਾਰਿਆਂ ਨੂੰ ਚਾਹੇ ਕਿਸੇ ਦੀ ਗੱਡੀ ਆ, ਮੋਟਰਸਾਈਕਲ ਆ, ਚਾਹੇ ਕਿਸੇ ਦੇ ਘਰ ਦੀ ਚਾਬੀ ਆ, ਹਾਂ ਸਭ ਦੇ ਗੱਡੀਆਂ ਚਾਬੀਆਂ, ਸਕੂਟਰ ਮੋਟਰ ਆਹੀ ਚਾਬੀਆਂ।
ਸਾਰਿਆਂ ਦੀਆਂ ਗੱਡੀਆਂ 'ਚ ਇਹ ਆ।
ਹੁਣ ਸ਼ੈਲਾਂ ਪਿੱਛੇ ਰੌਲਾ ਪਿਆ ਹੋਇਆ, ਬੀਬੀ ਨੂੰ ਟੈਨਸ਼ਨ ਪੈ ਗਈ।
ਰਾਣੋ ਸੈੱਲ ਤਾਂ ਦੇਖੀ ਪਾਏ ਨੀ, ਮੈਂ ਬੰਦੇ ਦੀ ਪਾ ਦੇ ਦੇ ਕੇ।
ਕੋਈ ਨਾ, ਕੋਈ ਨਾ ਬੀਬੀ।
ਬੀਬੀ ਕੋਈ ਨਾ, ਆ ਬੀਬੀ ਦੇ ਵਿਚਾਰੀ ਦੇ ਆਪਦੇ ਸੂਟ ਦੇਖ ਲਓ,
ਕੋਈ ਨਾ ਹੋ।
3 ਸੂਟ ਨੇ ਹਨ, 4।
ਬੀਬੀ ਨੇ ਜੀਨਾਂ ਪਾਉਣੀਆਂ ਨੇ।
ਆਹੋ।
ਆਸ਼ੂ ਕਹਿੰਦਾ ਤਾਂ ਹੈਗਾ ਸੀ, ਕਹਿੰਦਾ ਬੀਚ ਤੇ ਸ਼ਾਰਟਸ ਪਾ ਕੇ ਚਲੇ ਜਾਈਂ।
ਹਾਂ।
ਹਾਂਜੀ, ਮੈਂ ਨਿਸ਼ਚੇ ਦੀ ਗੱਡੀ ਚੱਲ ਪਈ। ਨਿਸ਼ਚੇ ਗੱਡੀ,
ਨਿਸ਼ਚੇ ਪੁਲਿਸ ਕਾਰ
ਮੈਂ ਤਾਂ ਹੈ ਨਹੀਂ, ਮੈਂ ਫਿਰ ਮੁੜ ਕੇ ਮੈਂ ਆ ਲਿਆ।
ਕੀ
ਨਿਸ਼ਚੇ ਗੱਡੀ ਕਿੱਥੇ ਆ ਆਪਣੀ?
ਸੂਟ ਰਹਿ ਗਏ ਸੀ ਘਰੇ ਕਰਾਏ ਹੋਏ, ਜਿਹੜੇ ਸੰਧਾਰੇ ਵਾਲੇ ਹੁੰਦੇ ਨੇ। ਨਿਸ਼ੂ ਜੱਦਾ ਹੀ ਕਰਨ ਲੱਗਿਆ ਹੋਇਆ। ਆਹ ਭਾਂਡੇ ਨੇ ਉਹ।
ਦੇਖਾਂ ਪੁੱਤ।
ਬੀਬੀ ਦਾ ਬਾਹਲਾ ਸਮਾਨ ਲੈ ਕੇ ਆਈ ਹੈ, ਬਾਹਲਾ ਜ਼ਿਆਦੇ।
ਹਾਂ।